ਇਹ ਜੀ ਮੇਰੀ ਵਾਈਫ ਨੇ, ਅਸੀਂ ਸੈਚਰਡੇ ਨਾਈਟ ਨੂੰ ਪਲਾਨ ਬਣ ਗਿਆ ਘਰੇ ਕਿ ਮੂਵੀ ਦੇਖਾਂਗੇ। ਤੋਂ ਗਿਆਰਾਂ ਵਜੇ ਦਾ ਸ਼ੋਅ ਸੀ, ਇਹਨਾਂ ਨੇ ਘਰੋਂ ਟਿਕਟਾਂ ਬੁੱਕ ਕਰ ਦਿੱਤੀਆਂ। ਅਸੀਂ ਮੂਵੀ ਵੇਖ ਵੇਖਣ ਵਾਸਤੇ ਬੈਸਟਕ ਮਾਲ ਗਏ ਆ। ਮੂਵੀ ਦੇਖ ਕੇ ਕਰੀਬ ਦੋ ਕੁ ਵਜੇ ਦਾ ਟਾਈਮ ਸੀ ਜਦੋਂ ਅਸੀਂ ਬਾਹਰ ਨਿਕਲੇ ਆ। ਪਾਰਕਿੰਗ 'ਚੋਂ ਗੱਡੀ ਲਈ ਤੇ ਆਪਣੇ ਘਰ ਨੂੰ ਜਾਣ ਲੱਗੇ। ਰਸਤੇ ਵਿੱਚ ਬੈਸਟਿਕ ਮਾਲ ਦੇ ਨਾਲ ਹੀ ਖਾਣ ਪੀਣ ਵਾਲੀਆਂ ਦੁਕਾਨਾਂ ਸੀਗੀਆਂ। ਮੈਡਮ ਕਹਿਣ ਲੱਗੇ ਕਿ ਇੱਕ ਕੋਲਡ ਡਰਿੰਕ ਲੈ ਦਿਓ ਮੈਨੂੰ, ਮੈਂ ਕੋਲਡ ਡਰਿੰਕ ਪੀਣੀ। ਮੈਂ ਤਾਂ ਕੋਲਡ ਡਰਿੰਕ ਲੈ ਕੇ ਇਹਨਾਂ ਨੂੰ ਕੋਲਡ ਡਰਿੰਕ ਗੱਡੀ 'ਚ ਗੱਡੀ 'ਚ ਬੈਠੇ ਹੋਏ ਸੀ। ਮੈਂ ਇਹਨਾਂ ਨੂੰ ਮੈਂ ਕਿਹਾ ਵੀ ਮੈਂ ਇੱਕ ਮਿੰਟ ਮੈਂ ਬਾਥਰੂਮ ਕਰਕੇ ਆ ਗਿਆ, ਫਿਰ ਆਪਾਂ ਘਰ ਚੱਲਦੇ ਹਾਂ। ਮੈਂ ਬਾਥਰੂਮ ਕਰਨ ਤੋਂ ਬਾਅਦ ਆਪਣੀ ਗੱਡੀ ਵੱਲ ਨੂੰ ਆ ਰਿਹਾ ਸੀ। ਸੜਕ ਦੇ ਨਾਲ ਨਾਲ ਚੱਲਦੇ ਹੋਏ ਤਾਂ ਪਿੱਛੋਂ ਇੱਕ ਬੜੀ ਸਪੀਡ 'ਚ ਤੇਜ਼ ਗੱਡੀ ਆਉਂਦੀ ਆ, ਜਿਹਨੇ ਆ ਕੇ ਮੈਨੂੰ ਪਿੱਛੋਂ ਹਿੱਟ ਕੀਤਾ ਤੇ ਮੈਂ ਬਹੁਤ ਜ਼ੋਰ ਦੇ ਨਾਲ ਨੀਚੇ ਡਿੱਗਾ। ਪਬਲਿਕ ਨੇ ਆ ਕੇ ਮੈਨੂੰ ਚੱਕਿਆ ਤੇ ਇਹਨਾਂ ਨੇ ਗੱਡੀ ਮਾਰ ਕੇ ਅੱਗੇ ਭੱਜ ਗਏ। ਅੱਗੇ ਕਾਫੀ ਟ੍ਰੈਫਿਕ ਹੋਣ ਕਰਕੇ ਪਬਲਿਕ ਨੇ ਇਹਨਾਂ ਨੂੰ ਘੇਰ ਲਿਆ ਉੱਥੇ ਰਸਤੇ ਦੇ ਵਿੱਚ। ਪਬ ਇਹਨਾਂ ਕੋ B M W ਗੱਡੀ ਸੀਗੀ, ਚੰਡੀਗੜ੍ਹ ਨੰਬਰ ਗੱਡੀ ਸੀਗੀ।
ਕਿਹੜੀ ਗੱਡੀ ਸੀ?
ਉਹ ਘੇਰਨ ਤੋਂ ਬਾਅਦ ਪਬਲਿਕ ਨੇ ਇਹਨਾਂ ਨੂੰ ਬਾਹਰ ਕੱਢਿਆ ਗੱਡੀ ਦੇ ਵਿੱਚੋਂ ਵੀ ਤੁਸੀਂ ਪਿੱਛੇ ਬੰਦੇ ਨੂੰ ਹਿੱਟ ਕਰਕੇ ਆ ਗਏ ਹੋ। ਤੇ ਉਨੀ ਦੇਰ ਨੂੰ ਮੇਰੀ ਵਾਈਫ ਤੇ ਅਸੀਂ ਵੀ ਗੱਡੀ ਦੇ ਕੋਲ ਪਹੁੰਚ ਗਏ। ਅਸੀਂ ਇਹਨਾਂ ਨੂੰ ਪੁੱਛਿਆ ਵੀ ਭਾਈ ਤੁਸੀਂ ਮਤਲਬ ਕਿ ਇਦਾਂ ਕਿਉਂ ਕੀਤਾ, ਵੀ ਕਮ ਸੇ ਕਮ ਬੰਦੇ ਨੂੰ ਖੜ ਕੇ ਪੁੱਛ ਤਾਂ ਲੈਣਾ ਚਾਹੀਦਾ ਵੀ ਤੂੰ ਭਾਈ ਹੈਗਾ, ਬਚ ਗਿਆ, ਮਰ ਗਿਆ, ਤੇਰੇ ਨਾਲ ਕੀ ਵਾਪਰਿਆ। ਜਦੋਂ ਅਸੀਂ ਇੰਨੀ ਗੱਲ ਕੀਤੀ ਤਾਂ ਮੈਂ ਮੈਡਮ ਨੂੰ ਕਿਹਾ ਵੀ ਤੁਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋ, ਪੁਲਿਸ ਨੂੰ ਬੁਲਾਓ। ਅੱਗੋਂ ਸਾਨੂੰ ਧਮਕੀਆਂ ਦੇਣ ਲੱਗ ਗਏ ਵੀ ਤੁਸੀਂ ਬੁਲਾਓ ਜਿਹੜੀ ਪੁਲਿਸ ਬੁਲਾਉਣੀ, ਦੇਖਦੇ ਨੇ ਪੁਲਿਸ ਕੀ ਕਰਦੀ ਹੈ। ਤੇ ਇਹਨੇ ਨੂੰ ਪਬਲਿਕ ਸਾਡੇ ਨਾਲ ਹੱਥੋਂ ਪਾਈ ਹੋਣਾ ਮੇਰੇ ਨਾਲ ਸ਼ੁਰੂ ਹੋ ਗਏ। ਮੇਰੀ ਵਾਈਫ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਉਹਦੇ ਵਿੱਚੋਂ ਇੱਕ ਬੰਦੇ ਨੇ ਇਹਨਾਂ ਦੇ ਮਤਲਬ ਕੱਪੜੇ ਫਾੜ ਦਿੱਤੇ ਨੇ ਮੌਕੇ ਦੇ ਉੱਤੇ। ਤਿੰਨ ਚਾਰ ਲੜਕੀਆਂ ਸੀ ਇਹਨਾਂ ਦੇ ਨਾਲ।
ਕਿੰਨੀ ਕੁ ਸੱਟ ਲੱਗੀ ਹੈ ਤੁਹਾਨੂੰ?
ਮੇਰੇ ਸਰ ਬੈਕ ਦੇ ਉੱਪਰ ਕਾਫੀ ਸੱਟ ਆ ਜੀ, ਪਿੱਛੇ ਔਰ ਫੇਸ ਦੇ ਉੱਪਰ, ਅੱਖ ਦੇ ਉੱਪਰ ਕਾਫੀ ਸੱਟ ਆ। ਤੇ ਇਦਾਂ ਹੀ ਕਰਦੇ ਕਰਦੇ ਇਹਨਾਂ ਨੇ ਬਾਅਦ ਦੇ ਵਿੱਚ ਉੱਥੇ ਅਹ, ਇੱਕ ਬੰਦੇ ਨੇ ਆਪਣੀ ਗੱਡੀ ਵੱਲ ਨੂੰ ਭੱਜ ਕੇ ਗਿਆ ਔਰ ਰਿਵਾਲਵਰ ਕੱਢੀ ਹੈ, ਸਾਡੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਬਾਜ਼ੂ ਤੇ
ਅਸੀਂ ਕੋਈ ਇੱਧਰ ਭੱਜੋ ਇੱਧਰ ਭੱਜੋ ਕਰਕੇ ਆਪਣੀ ਜਾਨ ਬਚਾਈ ਇਹਨਾਂ ਦੇ ਉੱਤੋਂ। ਉਸ ਤੋਂ ਬਾਅਦ ਫਾਇਰਿੰਗ ਕਰਕੇ ਗੱਡੀ ਲੈ ਕੇ ਭੱਜ ਗਏ ਨੇ। ਮੌਕੇ ਦੇ ਉੱਪਰ ਉੱਥੋਂ ਇਹਨਾਂ ਦੇ ਜਿੰਦਾ ਕਾਰਤੂਸ ਮਿਲੇ ਨੇ, ਇੱਕ ਇੱਕ ਚੱਲੇ ਹੋਏ ਵੀ ਮਿਲੇ ਨੇ।
ਚੱਲੇ ਹੋਏ ਵੀ ਮਿਲੇ।
ਇੱਕ ਇਹਨਾਂ ਨੇ ਚੈਂਬਰ 'ਚ ਗੱਡੀ 'ਚ ਆ- ਜਦੋਂ ਚੈਂਬਰ 'ਚ ਲੋਡ ਕਰਦੇ ਨੇ ਉਸ ਟਾਈਮ ਇੱਕ ਗੋਲੀ ਇਦਾਂ ਹੀ ਸਿੱਧੀ ਬਾਹਰ ਨਿਕਲ ਆਈ ਹੈ, ਉਹ ਵੀ ਪੁਲਿਸ ਨੂੰ ਬਰਾਮਦ ਹੋਈ ਹੈ। ਹਾਂਜੀ।
ਨਾਲ ਕਰਨਾ ਕੀ ਹੈ ਜੀ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ ਤੇ ਬਾਕੀ ਹਸਬੰਡ ਮੇਰੇ ਨੇ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਹੋਇਆ ਜੋ ਕੁਝ ਵੀ ਹੋਇਆ ਰਾਤ।
ਜੀ।
ਤੇ ਇਹਨਾਂ ਨੇ ਇਦਾਂ ਹੀ ਤਿੰਨ ਚਾਰ ਕੁੜੀਆਂ ਸੀ ਇਹਨਾਂ ਨਾਲ, ਹਨਾ ਜੀ, ਤੇ ਇਹ ਦੋ ਮੁੰਡੇ ਸੀ B M W ਚ। ਗੱਡੀ ਨੰਬਰ ਸਾਡੇ ਕੋਲ ਹੈਗਾ, ਅਸੀਂ ਉਸ ਟਾਈਮ ਵੀਡੀਓ ਵੀ ਬਣਾਈ ਹੈ ਜੀ ਇਹਨਾਂ ਦੀ, ਉਹ ਵੀਡੀਓ ਵੀ ਸਾਡੇ ਕੋਲ ਪਈਆਂ ਹੋਈਆਂ ਨੇ। ਠੀਕ ਹੈ ਜੀ, ਸਾਰੀਆਂ ਵੀਡੀਓ ਸਾਡੇ ਕੋਲ ਹੈਗੀਆਂ ਜਿਨ੍ਹਾਂ 'ਚ ਉਹਨਾਂ ਦੀ ਫੋਟੋ ਵੀ ਆ, ਸਾਰਾ ਕੁਝ।
ਤੁਹਾਡੇ ਨਾਲ ਕੀ ਕੀ ਵਾਕਿਆ ਹੋਇਆ?
ਮੇਰੇ ਨਾਲ ਸਰ ਜਦੋਂ ਮਤਲਬ ਮੈਂ ਆਪਣੇ ਹਸਬੰਡ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਹਨਾ, ਤੇ ਜਿਹੜਾ ਉਹਨਾਂ ਚ ਇੱਕ ਮੁੰਡਾ, ਸਾਨੂੰ ਹੁਣ ਉਹਨਾਂ ਦੇ ਨਾਮ ਵੀ ਪਤਾ ਹੈ ਜੀ, ਮੈਂ ਨਾਮ ਲੈਣਾ ਚਾਹਾਂਗੀ ਕਿ ਸਿੰਗਰ ਕਹਿੰਦੇ ਨੇ ਉਹਨੂੰ ਵੀ ਉਹ ਸਿੰਗਰ ਨੇ, ਆਪਣੇ ਆਪ ਨੂੰ ਸਿੰਗਰ ਕਹਿੰਦੇ ਨੇ ਕਿ ਕਲਾਕਾਰ ਨੇ, ਪੰਜਾਬੀ ਕਲਾਕਾਰ ਪ੍ਰਿੰਸ ਰੰਧਾਵਾ ਤੇ ਰੰਮੀ ਰੰਧਾਵਾ ਜੀ, ਠੀਕ ਹੈ। ਜਿਹੜਾ ਉਹਨਾਂ ਚੋਂ ਮੈਂ ਅੱਜ ਆਪਣੀ ਵੀਡੀਓ 'ਚ ਫੋਟੋ ਦੇਖ ਕੇ ਪਛਾਣ ਲਿਆ ਜੀ, ਜਿਹੜਾ ਪ੍ਰਿੰਸ ਰੰਧਾਵਾ ਸੀ, ਜਦੋਂ ਮੈਂ ਇਹਨਾਂ ਨੂੰ ਬਚਾਅ ਕਰਨ ਗਈ, ਇਹਨਾਂ ਨੂੰ ਛਡਾਉਣ ਡਈ ਆ ਉਹਨਾਂ ਤੋਂ, ਠੀਕ ਹੈ, ਉਹਨਾਂ ਨੇ ਮੇਰੇ ਗਲ ਪੈ ਗਏ ਨੇ, ਮੇਰੀ ਟੀ-ਸ਼ਰਟ ਫੜੀ ਹੈ ਜੀ, ਮੇਰੀ ਟੀ-ਸ਼ਰਟ ਫਾੜਤੀ ਉਹਨਾਂ ਨੇ, ਮੈਨੂੰ ਭਰ ਪਬਲਿਕ ਦੇ ਵਿੱਚ ਨੰਗਾ ਕਰ ਦਿੱਤਾ ਗਿਆ, ਠੀਕ ਹੈ। ਟੀ-ਸ਼ਰਟ ਫਾੜੀ, ਉੱਥੇ ਪੂਰੀ ਪਬਲਿਕ ਦੇਖ ਰਹੀ ਸੀ ਉਸ ਚੀਜ਼ ਨੂੰ, ਠੀਕ ਹੈ ਜੀ। ਸਾਰੀ ਪਬਲਿਕ ਦੇ ਜਾ ਕੇ ਉੱਥੇ ਬਿਆਨ ਵੀ ਲੈ ਸਕਦੇ ਹੋ ਤੁਸੀਂ, ਠੀਕ ਹੈ। ਫਿਰ ਉਹਨਾਂ ਜਦੋਂ ਉਹਨਾਂ ਨੇ ਮੇਰੀ, ਪ੍ਰਿੰਸ ਰੰਧਾਵਾ ਨੇ ਮੇਰੀ ਟੀ-ਸ਼ਰਟ ਫਾੜੀਆਂ ਨੇ, ਉਹਨਾਂ ਦੇ ਨਾਲ ਤਿੰਨ ਚਾਰ ਕੁੜੀਆਂ ਵੀ ਸੀ। ਉਹ ਕੁੜੀਆਂ ਚੋਂ ਇੱਕ ਕੁੜੀ ਦਾ ਨਾਂ ਐਨੀ ਹੈ ਜੀ, ਠੀਕ ਹੈ ਜੀ, ਐਨੀ ਨਾਮ ਲੈਂਦੇ ਸੀ ਉਹਦਾ। ਤੇ ਉਹ ਕੁੜੀ ਮੈਨੂੰ ਪੈ ਗਈ, ਤਿੰਨੇ ਕੁੜੀਆਂ ਮੈਨੂੰ ਪੈ ਗਈਆਂ ਜੀ। ਉਹ ਕੁੜੀਆਂ ਮੈਨੂੰ ਕੁੱਟਣ ਲੱਗ ਪਈਆਂ। ਉਹ ਕੁੜੀਆਂ ਨੇ ਮੇਰੇ ਇੱਥੇ ਢਿੱਡ ਦੇ ਉੱਪਰ, ਛਾਤੀ ਦੇ ਵਿੱਚ ਲੱਤਾਂ ਮਾਰੀਆਂ, ਮੇਰੇ ਨਾਲ ਮਾਰ ਕਟਾਈ ਕਰਨ ਲੱਗ ਗਈਆਂ। ਜਦੋਂ ਜੀ ਉਹਨਾਂ ਨੇ ਮੇਰੀ ਟੀ-ਸ਼ਰਟ ਫਾੜੀ ਹੈ, ਫਿਰ ਉੱਥੋਂ ਦੀ ਜਿਹੜੀ ਪਬਲਿਕ ਸੀ, ਜਦੋਂ ਉਹਨਾਂ ਨੇ ਇੱਕ ਲੇਡੀ ਦੇ ਕੱਪੜੇ ਫਾੜਤੇ, ਫਿਰ ਸਾਰੀ ਪਬਲਿਕ ਉਹਨਾਂ ਨੂੰ ਪੈ ਗਈ ਆ ਜੀ। ਉਹਨਾਂ ਪਬਲਿਕ ਨੇ ਫੜ ਕੇ ਫਿਰ ਰੰਮੀ ਰੰਧਾਵਾ, ਪ੍ਰਿੰਸ, ਸਾਰਿਆਂ ਨੂੰ ਕੁੱਟਿਆ ਆ ਜੀ, ਠੀਕ ਹੈ ਜੀ ਉੱਥੇ।
ਮਤਲਬ ਉਸ ਟਾਈਮ ਮੌਕੇ ਤੇ ਤੁਸੀਂ ਦੋਨੋਂ ਹੀ ਸੀਗੇ?
ਹਾਂਜੀ ਹਾਂਜੀ ਨਹੀਂ ਨਹੀਂ, ਅਸੀਂ ਦੋਨੇ ਹੀ ਸੀ, ਸਾਡੇ ਨਾਲ ਕੋਈ ਨਹੀਂ ਸੀ ਜੀ।
ਹੋਰ ਵੀ ਬੰਦੇ ਸੀ? ਬਾਕੀ ਪਬਲਿਕ ਆਈ?
ਬਾਕੀ ਪਬਲਿਕ ਸੀ ਸਾਰੀ, ਹਾਂਜੀ।
ਤੇ ਕੱਪੜੇ ਤੁਹਾਡੇ ਪ੍ਰਿੰਸ ਰੰਧਾਵਾ ਨੇ?
ਹਾਂਜੀ, ਪ੍ਰਿੰਸ ਰੰਧਾਵਾ ਨੇ ਜੀ।
ਤੇ ਲੇਡੀਜ਼ ਨੇ ਮਾਰ?
ਲੇਡੀਜ਼ ਨੇ ਮਾਰਕੁੱਟ ਕੀਤੀ ਜਿਹੜੀਆਂ, ਹਾਂਜੀ।
ਕਿੰਨੀ ਲੇਡੀ?
ਉਹਨਾਂ ਨਾਲ ਚਾਰ ਲੇਡੀ ਸੀਗੀਆਂ, ਠੀਕ ਹੈ, ਹਾਂਜੀ, ਚਾਰ ਲੇਡੀ ਸੀ ਉਹਨਾਂ ਨਾਲ ਤੇ ਇੱਕ ਲੇਡੀ ਦਾ ਨਾਮ ਵਿੱਚੋਂ ਐਨੀ ਸੀ, ਜਿਹੜਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ।
ਔਰ ਔਰ ਬੰਦੇ ਨਾਲ ਸੀਗੇ ਜਾਂ ਸਿਰਫ?
ਹਾਂਜੀ, ਨਹੀਂ, ਉਹਨਾਂ ਨਾਲ ਹੋਰ ਵੀ ਬੰਦੇ ਸੀ, ਇੱਕ ਗੱਡੀ ਹੋਰ ਸੀ ਉਹਨਾਂ ਨਾਲ, ਮੇ ਵੀ ਮੈਨੂੰ ਪੱਕਾ ਤਾਂ ਨਹੀਂ ਪਤਾ, ਪਰ ਫੋਰਚੂਨਰ ਗੱਡੀ ਸੀ ਸ਼ਾਇਦ ਉਹਨਾਂ ਨਾਲ। ਉਹਨਾਂ ਨਾਲ ਹੋਰ ਵੀ ਇੱਕ ਗੱਡੀ ਅਹ ਮੁੰਡਿਆਂ ਨਾਲ ਭਰੀ ਹੋਈ ਸੀ ਉਹਨਾਂ ਦੀ। ਹਾਂਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ?
ਜੀ ਬਣਦੀ ਇਹਨਾਂ ਦੀ
ਪੁਲਿਸ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਜੀ, ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਕੀਤੀ ਜਾਵੇ, ਠੀਕ ਹੈ ਜੀ। ਮੈਂ ਇਹੋ ਕਹਾਂਗੀ, ਦੇਖੋ ਅਸੀਂ ਤਾਂ ਇੱਕ ਆਮ ਬੰਦੇ ਹੈਗੇ ਆ, ਠੀਕ ਹੈ, ਅਸੀਂ ਮੰਨਿਆ ਕਿ ਚਲੋ ਉਹ ਸਿੰਗਰ ਨੇ, ਜੋ ਵੀ ਹੈ, ਪਰ ਪੁਲਿਸ ਨੂੰ ਚਾਹੀਦਾ ਹੈ, ਇੱਕ ਆਮ ਬੰਦੇ ਦਾ ਵੀ ਤਾਂ ਕੋਈ ਵਜੂਦ ਹੁੰਦਾ ਹੈ ਨਾ ਜੀ, ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਪੁਲਿਸ ਉਹਨਾਂ ਦੀ ਬਣਦੀ ਕਾਰਵਾਈ ਕਰੇ ਉਹਨਾਂ ਤੇ, ਠੀਕ ਹੈ ਜੀ।
ਤਰ੍ਹਾਂ ਤੇ ਕੋਈ ਵੀ
ਇਸ ਤਰ੍ਹਾਂ ਤੇ ਮੰਨ ਲਓ ਕੋਈ ਵੀ ਕਲਾਕਾਰ ਹੈ, ਕੋਈ ਵੀ ਸਿੰਗਰ ਹੈ, ਹਨਾ, ਉਹ ਕਿਸੇ ਨੂੰ ਵੀ ਕਦੇ ਵੀ ਗੋਲੀਆਂ ਚਲਾ ਕੇ ਮਾਰ ਦੇਗਾ, ਠੀਕ ਹੈ ਜੀ। ਅਸੀਂ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ, ਅਸੀਂ ਬਹੁਤ ਮੁਸ਼ਕਲ ਨਾਲ ਆਪਣੀ ਜਾਨ ਬਚਾਈ, ਕਿਉਂਕਿ ਉਹਨਾਂ ਨੇ ਸਿੱਧੀ ਫਾਇਰਿੰਗ ਕੀਤੀ ਜੀ ਸਾਡੇ ਤੇ ਜੀ।
ਵੀਰੇ, ਤੁਰੇ ਜਾਂਦੇ ਨੂੰ ਗੱਡੀ ਥੱਲੇ ਦੇ ਕੇ ਮਾਰ ਦੇਣ ਲੱਗੇ ਸੀ।
ਚੱਲ ਕਰ, ਛੇਤੀ ਕਰ ਫਿਰ।
ਹੈ ਨਾ?
ਫੋਨ ਕਰ, ਫੋਨ ਕਰ, ਮਿੰਟ ਮਾਰ। ਤੂੰ ਪੀਤੀ ਕਿ ਮੈਂ ਪੀਤੀ ਹੈ?
ਹਾਂ।
ਆ ਜਾ, ਮੁਲਾਜ਼ਾ ਕਰਾਉਂਦੇ।
ਮੈਂ ਕਿਹਾ ਮੈਂ ਵੀ ਆਪਣਾ ਮੁਲਾਜ਼ਾ ਕਰਾਵਾਂ ਕਿ ਤੂੰ ਵੀ ਕਰਾ ਲਈ ਆਪਣਾ। ਬਸ ਠੀਕ ਹੈ ਫਿਰ, ਆ ਜਾ।
ਮੈਂ ਵੀ ਕਰਾਉਂਗਾ।
ਰੁਕ ਜਾ ਫਿਰ, ਡਰਦਾ ਕਿਉਂ? ਪੰਜ ਮਿੰਟ ਰੁਕ ਜਰਾ ਬਸ।
ਮੈਂ ਕਿੱਥੇ ਭੱਜਿਆ?
ਹਾਂ।
ਗੱਡੀ ਵਾਲੇ ਨੂੰ ਕਿਉਂ ਭਜਾ ਛੜਿਆ ਈ?
ਹਾਂ।
ਉਹ ਉਹ ਤੋਂ ਜ਼ਿਆਦਾ ਉਹ ਤੋਂ ਜ਼ਿਆਦਾ ਤੇ ਤੂੰ ਆ।
ਮਾਰੀ ਮੈਂ ਆ।
ਮੈਂ ਹੀ ਮੈਂ ਤੁਰਿਆ ਜਾਂਦਾ ਯਾਰ ਇਦਾਂ ਸੜਕ ਦੇ ਉੱਤੇ, ਮੇਰੇ ਉੱਤੇ ਗੱਡੀ ਚੜਾਤੀ ਯਾਰ ਆ ਕੇ। ਭਾਂ ਜੋ ਮੈਂ ਬੜੀ ਮੁਸ਼ਕਲ ਬਚਿਆ, ਉੱਤੋਂ ਦੀ ਟਾਇਰ ਲੰਘਾਤੇ ਮੇਰੇ ਉੱਤੋਂ।
ਤੇ ਉਹਨੂੰ ਨਾ ਭਜਾਉਂਦਾ।
ਉਹ ਸਾਹਮਣੇ ਦੁਕਾਨ ਵਾਲੇ ਗਵਾਹ ਨੇ।
ਕਿਉਂ ਭਜਾਇਆ? ਗੱਡੀ ਤੇਰੇ ਬੜਾ ਕੁਛ
भाई, मैंने भाई बोला है।
मैंने इसको कुछ नहीं बोला, इन्होंने इन्होंने इनको भी तंग किया।
ਤੂੰ ਕਿੱਦਾਂ ਗੱਡੀ?
ਐਨੀ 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 ਐਨੀ।
ਤੂੰ ਕਿੱਦਾਂ ਗੱਡੀ?
ਗੁੜੀਆ, ਸਾਈਡ 'ਤੇ ਹੋ ਜਾ ਬਾਬਾ।
ਬਈ ਇਹਨਾਂ ਨੇ ਨਾ, ਮੈਂ ਤੁਹਾਡੇ ਨਾਲ, ਇਹਨਾਂ ਨੇ ਮੇਰਾ ਕਾਲਰ ਫੜਿਆ।
ਮੈਂ ਕੋਈ ਚੱਕਰ ਨਹੀਂ ਵੀਰੇ।
ਪਾਸੇ ਹੋ।
ਓਏ।
ਐਨੀ।
ਓਏ, ਹਟ ਹਟ ਮਨਦੀਪ, ਸਾਈਡ ਤੇ ਹੋ ਜਾ ਇੱਕ ਮਿੰਟ ਯਾਰ।
ਓਏ। ਪਲੀਜ਼।
ਇਹ ਪਰਸੋਂ ਰਾਤ ਦਾ ਸਾਡੇ ਕੋਲ ਇੱਕ ਅ, ਮਾਮਲਾ ਆਇਆ ਸੀਗਾ ਰੋਡ ਰੇਜ ਦਾ ਜੀ, ਜਿਹਦੇ ਵਿੱਚ ਪ੍ਰਤਾਪ ਰੰਧਾਵਾ ਤੇ ਪ੍ਰਿੰਸ ਰੰਧਾਵਾ ਦੀ ਆਪਸ 'ਚ ਅ, ਰੋਡ ਰੇਜ ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ ਫਾਇਰਿੰਗ ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਅ, ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਲਾਇਸੈਂਸੀ ਰਿਵਾਲਵਰ ਹੈ, ਕੀ ਹੈ ਜੀ?
ਹਾਂਜੀ, ਅਜੇ ਅ, ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅ, ਅਜੇ ਉਹ ਅ, ਬਾਹਰ ਗਏ ਹੋਏ ਸੀਗੇ। ਜਦੋਂ ਅੱਜ ਅ, ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ ਹੈ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
ਫਾਇਰਿੰਗ ਕਰੀ ਕਿਉਂ ਹੈ ਜੀ?
ਇਹ ਅ, ਜਿਹਦੇ ਇਹਨਾਂ ਦੇ ਰੋਡ ਰੇਜ ਦੇ ਦੌਰਾਨ ਝਗੜਾ ਹੋਇਆ ਸੀਗਾ, ਝਗੜੇ ਦੇ ਵਿੱਚ ਫਿਰ ਇਹ ਆਪਸ 'ਚ ਉਲਝ ਗਏ ਸੀ ਇੱਕ ਦੂਜੇ ਨੂੰ। ਉਹਨੂੰ ਅ, ਅ, ਪ੍ਰਿੰਸ ਰੰਧਾਵੇ ਮੁਤਾਬਕ ਇਹ ਸੀ ਵੀ ਉਹਨੂੰ ਬੰਦਿਆਂ ਨੇ ਜ਼ਿਆਦੇ ਜਾਣੇ ਪੈ ਗਏ ਸੀਗੇ ਤੇ ਉਹਨੇ ਤਾਂ ਉਹ ਕੀਤੀ, ਪਰ ਉੱਥੇ ਝਗੜਾ ਹੋਇਆ ਸੀਗਾ। ਦੋਵੇਂ ਮੀਆਂ ਅ, ਮਤਲਬ ਲੇਡੀ ਤੇ ਬੰਦੇ ਦੋਵੇਂ ਆਪਸ 'ਚ, ਲੇਡੀਜ਼ ਤੇ ਬੰਦੇ ਆਪਸ 'ਚ ਉਲਝ ਗਏ ਸੀਗੇ।
ਫਾਇਰਿੰਗ 'ਚ ਕੋਈ ਜ਼ਖਮ ਤਾਂ ਨਹੀਂ?
ਅ, ਨਹੀਂ, ਅ, ਜਿਹੜੀ ਹੈ ਜਿਹੜੀਆਂ ਸੱਟਾਂ ਵਗੈਰਾ ਲੱਗੀਆਂ ਉਹਦੇ ਬਾਰੇ ਐਮਐਲਆਰ ਐਮਐਲਆਰ ਅੱਡ ਹੈ। ਲੜਾਈ ਦੀ ਜ਼ਰੂਰ ਹੈ, ਫਾਇਰਿੰਗ ਜਿਹੜੀ ਹੈ ਉਹ ਹਵਾਈ ਫਾਇਰ ਕੀਤਾ, ਪਰ ਉਹਦੀ ਇੰਟੈਂਸ਼ਨ ਸਾਰੀ ਵੇਖ ਕੇ ਤੇ ਉਸ ਹਿਸਾਬ ਨਾਲ ਇਹਦੀ ਕਾਰਵਾਈ ਕੀਤੀ ਜਾਵੇ।